ਯਾਰ, ਆਹ ਦੇਖ ਲਓ, ਮੈਂ ਫੇਰ ਦੋ ਨੰਬਰਾਂ ਤੋਂ ਰਹਿ ਗਈ। ਮੈਂ ਨਹੀਂ ਪੇਪਰ ਦੇਣਾ ਕੋਈ ਵੀ।
ਉਹ ਫਿਰ ਕੀ ਹੋਇਆ, ਟੈਨਸ਼ਨ ਕਿਉਂ ਲੈਂਦੀ ਆ? ਆਪੂ ਰੱਬ ਮਿਹਰ ਕਰੂ, ਕੋਈ ਗੱਲ ਨਹੀਂ, ਹੋ ਜਾਊਗਾ। ਮਿਹਨਤ ਕਰਦੇ ਰਹਿਣਾ ਚਾਹੀਦਾ।
ਕਿੰਨੀ ਵਾਰੀ ਤੇ ਦੇ ਲਿਆ ਪੇਪਰ।
ਆ ਕੌਣ ਆ ਗਿਆ?
ਆਹ ਕੌਣ ਆ ਗਿਆ ਹੁਣ? ਹਾਂਜੀ, ਕੀ ਚਾਹੀਦਾ?
ਪੈਨ ਲੈ ਲਓ।
ਆਹੀਂ ਨੀ ਲੈਣੇ ਪੈਨ ਪੁਨ, ਆਹੀਂ ਕਰਨੇ, ਜਾਓ, ਸਾਨੂੰ ਚਾਹੀਦਾ ਪੈਨ।
ਚੱਲ ਬੀਬੀ ਚੱਲੀਏ।
ਰੁਕ ਪੁੱਤ, ਕੀ ਹੋਇਆ?
ਐ ਵੀ ਮੰਗਣ ਆ ਜਾਂਦੇ ਆ।
ਉਹ ਯਾਰ, ਨਿੱਕਾ ਜਿਹਾ ਸਰਦਾਰ ਮੁੰਡਾ ਵਾ, ਤੂੰ ਇਦਾਂ ਕਿਉਂ ਕਰਦੀ ਪਈ ਆ? ਪੁੱਤ, ਕੀ ਹੋਇਆ?
ਪੈਨ ਲੈ ਲਓ।
ਪੁੱਤ, ਪੈਨ ਕਿਉਂ ਵੇਚਦਾ ਪਿਆ ਵਾ?
ਬੀਬੀ ਦੀ ਅੱਖਾਂ ਦਾ ਆਪਰੇਸ਼ਨ ਕਰਾਉਣਾ ਹੈ, ਪੈਸੇ ਨਹੀਂ ਹੈਗੇ।
ਪੈਸੇ ਨਹੀਂ ਹੈਗੇ? ਲਿਆ ਦੇ ਮੈਨੂੰ ਪੈਨ। ਪੁੱਤ, ਇੱਕ ਹੀ ਮੈਂ ਪੈਨ ਲੈਣਾ, ਠੀਕ ਆ? ਆਲਾ ਪੁੱਤ।
ਇੰਨੇ ਜ਼ਿਆਦਾ ਪੈਸੇ?
ਪੁੱਤ, ਰੱਖ ਲੈ ਤੂੰ, ਬੀਬੀ ਦਾ ਆਪਰੇਸ਼ਨ ਕਰਾਉਣਾ ਨਾ। ਭੁੱਖ ਲੱਗੀ ਤੈਨੂੰ?
ਨਹੀਂ ਲੱਗੀ, ਪਾਣੀ ਪੀ ਲੈ।
ਪਾਣੀ ਪੀਣਾ ਵਾ? ਚਲ ਆ ਜਾ, ਆ ਜਾਓ, ਆ ਜਾਓ, ਪਾਣੀ ਪੀ ਲਓ। ਆ ਜਾਓ ਆਂਟੀ ਜੀ।
ਬੀਬੀ, ਇੱਥੇ ਬਹਿ ਜਾਓ।
ਉਹ ਪੁੱਤ, ਇੱਥੇ ਨਹੀਂ ਪੁੱਤ, ਉੱਪਰ ਬਹਿ ਆ ਮੇਰਾ ਪੁੱਤ, ਇੱਧਰ ਬਹਿ, ਇੱਧਰ ਬੈਠੋ ਤੁਸੀਂ, ਇੱਧਰ ਆਓ। ਨਿਮਰ, ਇੱਦਾਂ ਕਰ, ਪਾਣੀ ਲੈ ਆ ਬਣਾ ਕੇ।
ਹਾਂਜੀ ਹਾਂਜੀ, ਲਿਆਉਂਦੀ ਆ।
ਆ ਲੈ ਪੁੱਤ।
ਅਰੇ ਬੀਬੀ।
ਆ ਲੈ ਪੁੱਤ, ਆ ਲੈ ਤੂੰ ਪੀ।
ਪੁੱਤ, ਰੱਬ ਤੁਹਾਡਾ ਭਲਾ ਕਰੇ, ਰੱਬ ਤੁਹਾਡੀਆਂ ਰੀਝਾਂ ਪੂਰੀਆਂ ਕਰੇ। ਚੱਲ ਪੁੱਤ, ਚੱਲੀਏ।
ਵਾਹਿਗੁਰੂ। ਵੇਖਿਆ ਕਿੰਨੀਆਂ ਰੱਬੀ ਰੂਹਾਂ ਏ ਤੇ ਤੂੰ ਇਹਨਾਂ ਨੂੰ ਬਾਹਰੋਂ ਹੀ ਭੇਜਣ ਲੱਗੀ ਸੀ। ਹਰ ਕੋਈ ਇੱਕੋ ਜਿਹਾ ਨਹੀਂ ਹੁੰਦਾ। ਉਹ ਨਿੱਕਾ ਜਿਹਾ ਬੱਚਾ ਜੇ ਪੜ੍ਹਨ ਦੀ ਉਮਰ ਆ ਤੇ ਆਪਣੀ ਬੀਬੀ ਦਾ ਕਹਿੰਦਾ ਅੱਖਾਂ ਦਾ ਆਪਰੇਟ ਕਰਾਉਣਾ। ਆਹ ਦੇਖ, ਉਹ ਪੈਨ ਦੇ ਕੇ ਗਿਆ ਮੈਨੂੰ। ਤੂੰ ਕਹਿੰਦੀ ਨਾ ਤੇਰਾ ਪੇਪਰ ਕਲੀਅਰ ਨਹੀਂ ਹੁੰਦਾ, ਸ਼ਾਇਦ ਰੱਬ ਨੇ ਇਹ ਬੱਚੇ ਨੂੰ ਤੇਰੇ ਵਾਸਤੇ ਭੇਜਿਆ ਪੈਨ ਦੇ ਕੇ। ਤੂੰ ਆਹ ਪੈਨ ਆ ਨਾ ਪੇਪਰ ਦੇ ਕੇ ਵੇਖੀ, ਰੱਬ ਜ਼ਰੂਰ ਕਲੀਅਰ ਕਰਾਊ ਤੇਰਾ ਪੇਪਰ। ਹੈਲੋ।
ਹਾਂਜੀ, ਕਿੱਥੇ ਹੋ?
ਮੋਟਰ ਤੇ।
ਖੁਸ਼ਖਬਰੀ ਹੈ ਜੀ।
ਮੈਨੂੰ ਵੀ ਦੱਸ।
ਮੇਰਾ ਟੈਸਟ ਕਲੀਅਰ ਹੋ ਗਿਆ।
ਮੁਬਾਰਕਾਂ ਫਿਰ ਤਾਂ। ਤੈਨੂੰ ਕਿਹਾ ਸੀ ਨਾ ਰੱਬ ਤੇ ਯਕੀਨ ਰੱਖ।
ਨਾਲੇ ਇੱਕ ਗੱਲ ਹੋਰ ਦੱਸਾਂ?
ਹਾਂਜੀ ਹਾਂਜੀ, ਦੱਸੋ।
ਪੇਪਰ ਮੈਂ ਉਹੀ ਪੈਨ ਨਾਲ ਦਿੱਤਾ ਸੀ ਜਿਹੜਾ ਬੱਚਾ ਦੇ ਕੇ ਗਿਆ ਸੀ ਉਹ ਪੈਨ।
ਤੈਨੂੰ ਕਿਹਾ ਸੀ ਨਾ ਵੀ ਹਰ ਇੱਕ ਦਾ ਭਲਾ ਕਰ, ਰੱਬ ਤੇਰਾ ਭਲਾ ਵੀ ਕਰੇਗਾ। ਪਤਾ ਨਹੀਂ ਉਹ ਬੱਚੇ ਤੇ ਉਹਦੀ ਮਾਂ ਨੇ ਸਾਡੇ ਲਈ ਕਿੰਨੀਆਂ ਦੁਆਵਾਂ ਕੀਤੀਆਂ ਹੋਣੀਆਂ। ਚੱਲ ਬਹੁਤ ਵਧੀਆ ਹੋ ਗਿਆ, ਆ ਗਿਆ ਮੈਂ। ਵਾਹਿਗੁਰੂ।